पार्टी साधु धर्मसोद साधू सिंह धर्मसोदार साधु सिंध धर्मसोद रादार साधु सिंह धर्मसोद कांग्रेस पार्टी कांग्रेस पार्टी कांग्रेस पार्टी साधू सिंध धर्मसोद ਜਿੰਦਾਬਾਦ ਰਾਹੁਲ ਗਾਂਧੀ ਜਿੰਦਾਬਾਦ ਰਾਹੁਲ ਗਾਂਧੀ ਜਿੰਦਾਬਾਦ ਰਾਹੁਲ ਗਾਂਧੀ ਜਿੰਦਾਬਾਦ ਸਰਗਰਮ ਉੱਤੇ ਰੁਕਾਓ ਜਿੰਦਾਬਾਦ ਅੱਜ ਜਿਲ੍ਹਾ ਪਟਿਆਲਾ ਵਿੱਚ ਪੰਜਾਬ ਪ੍ਰਦੇਸ਼ ਕਾਂਗਰਸ ਕਮੇਟੀ ਦੇ ਕਿਸਾਨ ਸੈੱਲ ਔਰ ਕਾਂਗਰਸ ਪਾਰਟੀ ਦੇ ਸਾਰੇ ਹੀ ਲੀਡਰ ਸਾਹਿਬਾਨਾਂ ਵੱਲੋਂ ਪਟਿਆਲੇ ਪੁੱਡਾ ਦੇ ਸਾਹਮਣੇ ਕਿਸਾਨਾਂ ਦੇ ਹੱਕ ਦੇ ਵਿੱਚ ਤਰਨਾ ਲਾਇਆ ਜਾ ਰਿਹਾ ਹੈ ਔਰ ਜਿਹੜੀ ਲੈਂਡ ਪੂਲਿੰਗ ਕਹਿੰਦੇ ਆ ਇਹ ਸਰਾਸਰ ਪੰਜਾਬ ਦੇ ਕਿਸਾਨਾਂ ਨਾਲ ਧੋਖਾ ਹੈ ਪੰਜਾਬ ਕਿਸਾਨਾਂ ਨਾਲ ਧਗਾ ਹੈ ਔਰ ਜੇ ਇਹਨਾਂ ਨੇ ਜਗਾ ਕੋਈ ਲੈਣੀ ਆ ਕਿਸੇ ਵਪਾਰੀ ਨੂੰ ਲੈਣੀ ਸਿੱਧੀ ਲਵੇ ਸਿੱਧੀ ਲੈ ਕੇ ਜਿਹੜਾ ਜ਼ਿਮੀਦਾਰ ਨੂੰ ਕਿਸਾਨ ਨੂੰ ਵਾਰਾ ਖਾਏਗਾ ਰੇਟ ਲੈ ਕੇ ਉਹ ਆਪਣੇ ਕਲਾ ਨੋਜ਼ਰ ਨੇ ਜਿਹੜੀ ਆਫ ਖਰੀਦਦਲ ਸਰਕਾਰ ਦਾ ਇਹਦੇ ਚ ਕੀ ਕੰਮ ਹੈ ਜਿਵੇਂ ਸੜਕਾਂ ਵੇਲੇ ਜ਼ਿਮੀਦਾਰ ਆਪਣਾ ਮਰਜ਼ੀ ਦਾ ਰੇਟ ਲੈਂਦਾ ਹੈ ਕੋਈ ਰੇਲ ਲਾਈਨ ਨਿਕਲਦੀ ਆ ਮਰਜੀ ਦਾ ਰੇਟ ਲੈਂਦਾ ਤਾਂ ਕਿ ਉਹਨਾਂ ਨੂੰ ਪੈਸੇ ਨਗਦ ਮਿਲ ਕੇ ਜਿਹੜੇ ਕਿਸਾਨ ਦੀ 4 ਏਕੜ ਜ਼ਮੀਨ ਹੈ ਅੱਜ ਤੁਸੀਂ ਦੱਬ ਲੋ 40 ਸਾਲ ਨੂੰ ਆਬਾਦ ਹੋਣੀ ਆ ਕਿ ਨਹੀਂ ਹੋਣੀ ਉਹਨੂੰ ਦਾ ਤੁਸੀਂ ਬੇਮਥਾਜਿਆ ਕਰਤਾ ਹਮ ਆਪ ਇਲੈਕਸ਼ਨ ਤੋਂ ਪਹਿਲਾਂ ਜਦੋਂ ਇਹ اپੋਜੀਸ਼ਨ ਸੀ ਕਹਿੰਦੇ ਹੁੰਦੇ ਸੀ ਸਰਕਾਰਾਂ ਅਕਵਾਇਰ ਜ਼ਮੀਨਾਂ ਕਰਦੀਆਂ ਗਲਤ ਨੇ ਪਰ ਅੱਜ ਮੈਂ ਸਮਝਦਾ ਕਿ ਮਾਨ ਸਾਹਿਬ ਤੁਸੀਂ ਆਪ ਮੁੱਖ ਮੰਤਰੀ ਹੋ ਅੱਜ ਅਕਵਾਇਰ ਕਰਕੇ ਜ਼ਿਮੀਂਦਾਰ ਨੂੰ ਲੁੱਟਿਆ ਜਾ ਰਿਹਾ ਹੈ ਮੇਰੀ ਬੇਨਤੀ ਹੈ ਕਿ ਇਸ ਕਾਨੂੰਨ ਨੂੰ ਕਾਲੇ ਕਾਨੂੰਨ ਨੂੰ ਇਸ ਨੂੰ ਵਾਪਸ ਲਿਆ ਜਾਵੇ ਸਰਕਾਰ ਦੇ ਖਲਾਫ ਪ੍ਰਦਰਸ਼ਨ ਕਾਂਗਰਸ ਪਾਰਟੀ ਹਮੇਸ਼ਾ ਹੀ ਕਿਸਾਨਾਂ ਦੀ ਹਥੈਸੀ ਰਹੀ ਹੈ ਜਦੋਂ ਤੋਂ ਵੀ ਤੁਸੀਂ ਦੇਖਿਆ ਹੋਊਗਾ ਮਾਨ ਸਾਹਿਬ ਪਹਿਲਾਂ ਜਦੋਂ ਸਾਡੀ ਸਰਕਾਰ ਬਣੀ ਕਿਸਾਨਾਂ ਦੇ ਕਰਜ਼ੇ ਮਾਫ ਹੋਏ ਸਾਰਾ ਕੁਝ ਹੋਇਆ ਆ ਹੁਣ ਜਿਹੜਾ ਆ ਭਗਵੰਤ ਮਾਨ ਜੀ ਨੇ ਇਹ ਕਾਲਾ ਕਾਨੂੰਨ ਬਣਾਇਆ ਕਿਸਾਨਾਂ ਦਾ ਗਲਾ ਵੱਢਣ ਵਾਲਾ ਇਹਨੂੰ ਸਾਰੇ ਹੀ ਕਿਸਾਨ ਬਹੁਤ ਵੱਡਾ ਉਤਸ਼ਾਹ ਆ ਪਿੰਡਾਂ ਦੇ ਵਿੱਚ ਤੇ ਵੀ ਇਹ ਕਾਨੂੰਨ ਨੂੰ ਰੱਦ ਕੀਤਾ ਜਾਵੇ ਇਹ ਇਹਨਾਂ ਦੀ ਪੁੱਠੀ ਗਿਣਤੀ ਸ਼ੁਰੂ ਹੋ ਗਈ ਭਗਵੰਤ ਮਾਨ ਸਰਕਾਰ ਦੀ ਪੁੱਠੀ ਗਿਣਤੀ ਸ਼ੁਰੂ ਹੋ ਗਈ ਇਹਨਾਂ ਨੇ ਜਿਹੜਾ ਇਹ ਕਾਨੂੰਨ ਲਾਗੂ ਕੀਤਾ ਦੇਖੋ ਬਹੁਤ ਵੱਡਾ ਕਾਫਲਾ ਜੋ ਸਰਦਾਰ ਸਾਧੂ ਸਿੰਘ ਧਰਮਸੋਜੀ ਦੀ ਰਹਿਨਮਾਈ ਦੇ ਵਿੱਚ ਤਕਰੀਬਨ 200 ਦੇ ਕਰੀਬ ਗੱਡੀ ਜਾ ਰਹੀ ਹੈ 7-800 ਜੋ ਕਿਸਾਨ ਰੈਲੀ ਹੋ ਰਹੀ ਹੈ ਉੱਥੇ ਪਹੁੰਚ ਰਹੇ ਨੇ ਤੇ ਇੱਕ ਜੋ ਕਿਸਾਨਾਂ ਦੇ ਹੱਕ ਵਿੱਚ ਰੈਲੀ ਹੈ ਸਾਰੇ ਨਾਬੇ ਹਲਕੇ ਤੋਂ ਵੱਧ